ਕੱਲ੍ਹ ਤੋਂ ਸ਼ੁਰੂ ਹੋ ਸਕਦੀ ਹੈ ਬਠਿੰਡਾ ਦੇ ਭਾਗੂ ਰੋਡ ਨੂੰ ਚੌੜਾ ਕਰਨ ਦੀ ਕਾਰਵਾਈ, ਨਿਗਮ ਅਧਿਕਾਰੀ ਦੇ ਵੱਲੋਂ ਸਾਂਝੀ ਕੀਤੀ ਗਈ ਮੀਡੀਆ ਦੇ ਨਾਲ ਜਾਣਕਾਰੀ। ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਅਧਿਕਾਰੀ ਨੇ ਦੱਸਿਆ ਕਿ ਨਗਰ ਨਿਗਮ ਦੀ ਮਲਕੀਅਤ ਵਾਲੀ ਸ਼ਾਮਲਾਟ ਜ਼ਮੀਨ, ਜੋ ਕਿ ਭਾਗੂ ਰੋਡ ਦੇ ਉੱਪਰ ਸਥਿਤ ਹੈ, ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੱਲ੍ਹ ਕਾਰਵਾਈ ਆਰੰਭੀ ਜਾਵੇਗੀ, ਜਿਸ ਦੇ ਤਹਿਤ ਉਹਨਾਂ ਨੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣਾ ਸਮਾਨ ਆਦਿ ਦਾ ਇੰਤਜ਼ਾਮ ਕਰ ਲੈਣ, ਕਿਉਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ ਸੀ ਅਤੇ ਕੱਲ੍ਹ ਉਹਨਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਕਾਰਵਾਈ ਆਰੰਭੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਇੱਕੋ ਦਮ ਨਹੀਂ ਕੀਤਾ ਜਾਵੇਗਾ ਤੇ ਹੌਲੀ-ਹੌਲੀ ਇਹ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਦੱਸਣਾ ਬਣਦਾ ਹੈ ਕਿ ਭਾਗੂ ਰੋਡ ਨੂੰ ਚੌੜਾ ਕਰਨ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਉਸ ਦੇ ਤਹਿਤ ਨਗਰ ਨਿਗਮ ਦੇ ਵੱਲੋਂ ਹੁਣ ਆਪਣੀ ਕਾਰਵਾਈ ਸ਼ੁਰੂ ਕੀਤੀ ਜਾਣੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਭਾਗੂ ਰੋਡ ਦੇ ਦੁਕਾਨਦਾਰਾਂ ਦੇ ਵੱਲੋਂ ਇਸ ਕਾਰਵਾਈ ਦਾ ਵਿਰੋਧ ਵੀ ਜਤਾਇਆ ਗਿਆ ਸੀ, ਪਰ ਨਿਗਮ ਅਧਿਕਾਰੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੇ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਕਿ ਇਸ ਕਾਰਵਾਈ ਨੂੰ ਲੈ ਕੇ ਪਹਿਲਾਂ ਹੀ ਭਾਗੂ ਰੋਡ ਦੇ ਦੁਕਾਨਦਾਰਾਂ ਨੂੰ ਸੂਚਿਤ ਕੀਤਾ ਜਾ ਚੁੱਕਿਆ ਹੈ ਤੇ ਨਿਗਮ ਦੀ ਮਲਕੀਅਤ ਵਾਲੀ ਸ਼ਾਮਲਾਟ ਜ਼ਮੀਨ ਨੂੰ ਲੈ ਕੇ ਹੁਣ ਉਹ ਆਪਣੇ ਕਬਜ਼ੇ ਲੈਣਗੇ ਅਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇਗਾ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਨਗਰ ਨਿਗਮ ਦੇ ਅਧਿਕਾਰੀ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਕੀ ਨਾਮ ਹੈ ਜੀ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ, ਏਟੀਪੀ ਨਗਰ ਨਿਗਮ ਬਠਿੰਡਾ।
ਜੀ ਅ, ਸਰ ਜੀ ਜੀ ਅ, ਸਰ, ਇੱਕ ਕੱਲ੍ਹ ਤੁਹਾਡੇ ਵੱਲੋਂ ਭਾਗੂ ਰੋਡ ਦੇ ਕਾਰਵਾਈ ਕੀਤੀ ਜਾ ਰਹੀ ਹੈ, ਕੀ ਪੂਰਾ ਮਾਮਲਾ ਹੈ?
ਇਹਦਾ ਜਿਵੇਂ ਤੁਹਾਨੂੰ ਪਤਾ ਹੀ ਹੈ ਸਰ ਵੀ ਸਾਡੇ ਮੇਅਰ ਸਾਹਿਬ ਵੱਲੋਂ ਭਾਗੂ ਰੋਡ ਨੂੰ ਚੌੜਾ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਜੀ, ਤੇ ਇਸੀ ਮੁਹਿੰਮ ਦੇ ਤਹਿਤ ਅਸੀਂ ਪਹਿਲਾਂ ਹੁਣ ਫਸਟ ਫੇਜ਼ ਦੇ ਅੰਦਰ ਜਿਹੜੀ ਸਾਡੀ ਮਾਲਕੀ ਵਾਲੀ ਜਿਹੜੀ ਸ਼ਾਮਲਾਟ ਜ਼ਮੀਨ, ਜਿਹੜੀ ਸਾਡੀ ਮਾਲਕੀ ਦੀ ਜ਼ਮੀਨ ਹੈ, ਉਹਨਾਂ ਨੂੰ ਅਹ, ਜਿਹੜੇ ਹੈ ਚੌੜਾ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਜਿਹੜੇ ਸਾਡੀ ਮਾਲਕੀ ਵਾਲੀ ਜ਼ਮੀਨ ਹੈ ਉਹਨਾਂ ਦੇ ਕਬਜ਼ੇ, ਮਤਲਬ ਅਸੀਂ ਕੱਲ੍ਹ ਉੱਥੇ ਜਿੰਨੀ ਚੌੜੀ ਕਰਨੀ ਹੈ ਉੱਥੇ ਅਸੀਂ ਕਬਜ਼ੇ ਲਵਾਂਗੇ ਆਪਣੀ ਜ਼ਮੀਨ ਤੇ ਕੱਲ੍ਹ।
ਅ, ਸਰ, ਕੱਲ੍ਹ ਵੀ ਤੁਹਾਡੇ ਵੱਲੋਂ ਕੋਈ ਸਰਵਾ ਕੀਤਾ ਗਿਆ?
ਸੋ ਇਹ ਕੱਲ੍ਹ ਉਹਨਾਂ ਨੂੰ ਸੁਨੇਹਾ ਲਾਇਆ ਗਿਆ ਜੀ, ਜਿਹੜੀ ਸਾਡੀ ਜਿਹੜੀ ਸਾਡੀ ਮਾਲਕੀ ਵਾਲੀ ਜ਼ਮੀਨ ਤੇ ਜਿੰਨੇ ਵੀ ਬੰਦੇ ਉੱਥੇ ਬੈਠੇ ਆ ਮਾਲ- ਉਹਨਾਂ ਨੂੰ ਕੱਲ੍ਹ ਕਿਹਾ ਗਿਆ ਹੈ ਵੀ ਤੁਸੀਂ ਆਪਣਾ ਸਮਾਨ ਸਮੂਨ ਜਿਹੜਾ ਕੁਛ ਆਪਣਾ ਸੈੱਟ ਕਰ ਲਓ, ਅਰੇਂਜ ਕਰ ਲਓ ਸਾਰਾ ਕੁਝ, ਤਾਂ ਕਿ ਅਸੀਂ ਕੱਲ੍ਹ ਨੂੰ ਸਵੇਰੇ ਆਪਣਾ ਕਿਸੇ ਤਰ੍ਹਾਂ ਦਾ ਕੋਈ ਕੰਮ ਨੂੰ ਵਿਘਨ ਨਾ ਆਵੇ ਜੀ। ਤਾਂ ਮਸਲਾ
ਕਿੰਨਾ ਕੁ ਏਰੀਆ ਸੀ ਜਿਹੜਾ ਕਵਰ ਕੀਤਾ ਜਾਣਾ ਤੁਹਾਡੇ ਵੱਲੋਂ?
ਨਹੀਂ, ਸੜਕ ਸਾਰੀ ਚੌੜੀ ਹੋਣੀ ਹੈ ਜੀ ਅਲਟੀਮੇਟਲੀ ਸਾਡੇ ਕੋਲ, ਲੇਕਿਨ ਫਿਰ ਅਸੀਂ ਉਹ ਦੇਖੋ ਵਨ ਬਾਈ ਵਨ ਹੋਏਗਾ ਸਾਰਾ ਕੁਝ, ਇੱਕੋ ਦਮ ਨਹੀਂ ਕੀਤਾ ਜਾ ਸਕਦਾ। ਸੜਕ ਦਾ ਵ- ਵੱਡਾ ਇਸ਼ੂ ਹੈ। ਅੱਜ ਸਿਰਫ ਜਿਹੜੀ ਜਿਹੜੀ ਸਾਡੀ ਮਾਲਕੀ ਵਾਲੀ ਜ਼ਮੀਨ ਹੈ, ਸਾਡੀ ਜਿਹੜੀ ਸ਼ਾਮਲਾਟ, ਜਿਹੜੀ ਸਾਡੀ ਓਨਰਸ਼ਿਪ ਹੈ, ਅੱਜ ਸਿਰਫ ਅਸੀਂ ਉਹ ਉਸੇ ਨੂੰ ਕਵਰ ਪਹਿਲਾਂ ਉਹਦਾ ਲੈ ਕੇ ਉਹਨੂੰ ਕਰਕੇ ਫਿਰ ਅੱਗੇ ਅੱਗੇ ਸਟੈਪ ਬਾਈ ਸਟੈਪ ਕਰਾਂਗੇ।